ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। bikram Singh Majithia ਜੋ ਕਿ ਵਿਜੀਲੈਂਸ ਦੀ ਹਿਰਾਸਤ ਦੇ ਵਿੱਚ ਨੇ ਤੇ ਰਿਮਾਂਡ ਦੇ ਉੱਤੇ ਚੱਲ ਰਹੇ ਨੇ, ਕੱਲ ਉਹਨਾਂ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਉਸ ਤੋਂ ਪਹਿਲਾਂ ਹੀ bikram Singh Majithia ਵੱਲੋਂ high court ਦਾ ਰੁਖ ਕੀਤਾ ਗਿਆ। ਉਹਨਾਂ ਨੇ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਕਿਹਾ ਗਿਆ ਕਿ ਇਹ ਬਦਲਾਖੋਰੀ ਦੀ ਭਾਵਨਾ ਦੇ ਨਾਲ ਮੇਰੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ। ਤੇ ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਸਿਮਰਨਜੀਤ ਕੌਰ ਗਿੱਲ ਦੀ ਗੱਲਬਾਤ ਹੋਈ ਹੈ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ arshdeep singh kaler, ਉਹਨਾਂ ਦੇ ਨਾਲ, ਜੋ ਕਿ ਉਹਨਾਂ ਦੇ ਵਕੀਲ ਵੀ ਨੇ। ਆਓ ਪੂਰੀ ਜਾਣਕਾਰੀ ਸਾਂਝੀ ਕਰਦੇ ਹਾਂ।
ਕਲੇਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ। ਕਲੇਰ ਸਾਹਿਬ, ਤੁਸੀਂ high court ਦੇ ਵਿੱਚ ਪਟੀਸ਼ਨ ਪਾਈ ਹੈ, bikram majithia ਹੋਰਾਂ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਗਿਆ ਹੈ। ਸੋ ਪਹਿਲਾ ਸਵਾਲ ਇਹੀ ਹੈ ਕਿ ਇੰਨੇ ਸਮੇਂ ਬਾਅਦ ਕਿਉਂ ਪਟੀਸ਼ਨ ਪਾਈ ਗਈ ਹੈ?
ਦੇਖੋ, ਅਦਾਲਤਾਂ ਦੇ ਵਿੱਚ ਗੱਲਾਂ ਨਹੀਂ ਚੱਲਦੀਆਂ, ਅਦਾਲਤਾਂ ਤੱਥ ਚੱਲਦੇ ਨੇ, ਸਬੂਤ ਚੱਲਦੇ ਨੇ।
ਜੀ।
ਸੋ ਅਸੀਂ ਆਪਣਾ ਸਾਰਾ ਜਿਹੜੀ ਪਟੀਸ਼ਨ ਹੈ ਉਹ ਪੂਰੀ ਤਿਆਰ ਕਰਕੇ ਉਹ ਮਾਨਯੋਗ ਪੰਜਾਬ ਤੇ ਹਰਿਆਣਾ high court ਦੇ ਵਿੱਚ ਦਾਖਲ ਕੀਤੀ ਹੈ। ਔਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਇਹ ਜਿਹੜੀ ਅਰੈਸਟ ਹੈ bikram majithia ਦੀ, ਇਹ ਪੇਟੈਂਟਲੀ ਇਲੀਗਲ ਹੈ, ਕਿਉਂਕਿ ਹਰ ਇੱਕ ਮੀਡੀਆ ਅਦਾਰੇ ਨੇ ਕਵਰ ਕੀਤਾ ਕਿ ਸਵੇਰੇ ਤਕਰੀਬਨ ਤਕਰੀਬਨ ਸਾਢੇ ਅੱਠ ਨੌ ਵਜੇ ਦੇ bikram majithia ਸਾਹਿਬ ਦੇ ਘਰੇ ਇਹ ਵਿਜੀਲੈਂਸ ਦੀ ਟੀਮ ਪਹੁੰਚ ਜਾਂਦੀ ਹੈ, ਇਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ ਤੇ ਜਿਹੜਾ ਟਾਈਮ ਆਫ ਅਰੈਸਟ ਦਿਖਾਇਆ ਜਾ ਰਿਹਾ ਉਹ ਦਿਖਾਇਆ ਜਾ ਰਿਹਾ ਗਿਆਰਾਂ ਵੱਜ ਕੇ ਵੀਹ ਮਿੰਟ ਦਾ।
ਜੀ, ਹੂੰ ਜੀ,
ਦੋ ਘੰਟੇ bikram majithia ਨੂੰ ਇਲੀਗਲ ਕਸਟਡੀ ਦੇ ਵਿੱਚ ਵਿਜੀਲੈਂਸ ਦੁਆਰਾ ਰੱਖਿਆ ਗਿਆ।
ਜੀ, ਹੂੰ
ਔਰ ਫਿਰ ਜਿਹੜੀਆਂ suprem court ਦੀਆਂ ਗਾਈਡਲਾਈਨਸ ਹੈ, ਜੋ ਸੈਟ ਪ੍ਰੋਸੀਜਰ ਆਫ ਲਾਅ ਹੈ, ਉਹਦੇ ਮੁਤਾਬਕ ਚੌਵੀ ਘੰਟਿਆਂ ਦੇ ਵਿੱਚ ਇਹਨਾਂ ਨੂੰ ਪੇਸ਼ ਕਰਨਾ ਸੀ। ਮਤਲਬ ਪਹਿਲੀ ਇਲੀਗੈਲਿਟੀ ਹੋ ਗਈ ਜਿਹੜਾ ਦੋ ਘੰਟੇ ਤੁਸੀਂ ਇਲੀਗਲ ਕਸਟਡੀ ਦੇ ਵਿੱਚ ਰੱਖਿਆ।
ਜੀ।
ਦੂਜੀ ਇਲੀਗੈਲਿਟੀ ਜਿਹੜੀ ਕਮਿਟ ਕੀਤੀ ਹੈ ਵਿਜੀਲੈਂਸ ਨੇ, ਉਹ ਇਹ ਹੈਗੀ ਹੈ ਕਿ ਇਹਨਾਂ ਨੂੰ ਪੇਸ਼ ਉਸੇ ਦਿਨ ਨਾ ਤਾਂ ਕੋਈ ਟ੍ਰਾਂਜ਼ਿਟ ਰਿਮਾਂਡ ਲਿਆ ਅੰਮ੍ਰਿਤਸਰ ਤੋਂ, ਚੰਡੀਗੜ੍ਹ ਲਿਆ ਕੇ ਵੀ ਅਦਾਲਤ 'ਚ ਪੇਸ਼ ਨਹੀਂ ਕੀਤਾ।
ਹੂੰ
ਅਗਲੇ ਦਿਨ ਗਿਆਰਾਂ ਵੱਜ ਕੇ ਚੌਂਤੀ ਮਿੰਟ ਜੋ ਕੋਰਟ ਦਾ ਆਰਡਰ ਹੈ ਉਹਦੇ ਮੁਤਾਬਕ ਪੇਸ਼ ਕੀਤਾ ਤਾਂ ਚੌਵੀ ਆਵਰਸ ਤੋਂ ਬਾਅਦ ਹੋ ਗਿਆ।
ਜੀ,
ਤਾਂ suprem court ਦੀਆਂ ਗਾਈਡਲਾਈਨਸ ਹੈ ਤੇ ਹੋਰ ਜਿਹੜਾ ਸੈਟ ਪ੍ਰੋਸੀਜਰ ਉਹ ਤਾਂ ਕਹਿੰਦਾ ਕਿ ਚੌਵੀ ਘੰਟੇ ਦੇ ਅੰਦਰ ਅੰਦਰ ਤੁਸੀਂ ਮੈਜਿਸਟ੍ਰੇਟ ਕੋਲੇ ਪੇਸ਼ ਕਰਨਾ ਹੈ।
ਹੂੰ
ਉੱਥੇ ਜਿਹੜੀ ਵਿਜੀਲੈਂਸ ਹੈ ਉਹ ਫੇਲ ਹੋਈ ਹੈ।
ਜੀ।
ਔਰ ਉਸ ਤੋਂ ਬਾਅਦ ਇਹ ਜਿਹੜੀ ਕਾਰਵਾਈ ਹੈ ਇਹ ਉਸ ਰਿਪੋਰਟ ਦੇ ਆਧਾਰ ਤੇ ਕੀਤੀ ਗਈ ਹੈ ਜਿਹਨੂੰ suprem court ਨੇ ਰਿਜੈਕਟ ਕਰਤਾ ਸੀ, ਮਜੀਠੀਆ bikram majithia ਜੀ ਦੀ ਕਸਟਡੀ ਦੇਣ ਤੋਂ ਮਨਾ ਕਰਤਾ ਸੀ। ਸੋ ਇਹ ਤੀਜੀ ਇਲੀਗੈਲਿਟੀ ਹੈ।
ਜੀ,
ਇਸ ਤਰੀਕੇ ਦੇ ਨਾਲ ਇਹ ਜਿਹੜਾ ਕੇਸ ਹੈ, ਹੋਰ ਵੀ ਇਹਦੇ ਚ ਬਹੁਤ ਇਲੀਗੈਲਿਟੀਜ਼ ਇਹਨਾਂ ਨੇ ਕਮਿਟ ਕੀਤੀਆਂ ਨੇ। ਸੋ ਅਸੀਂ ਆਪਣਾ ਸਾਰਾ ਕੇਸ ਤਿਆਰ ਕਰਕੇ, ਕਿਉਂਕਿ ਅੱਜ high court ਖੁੱਲੀ ਹੈ ਵਕੇਸ਼ਨ ਤੋਂ ਬਾਅਦ, ਅੱਜ ਸਾਡਾ ਕੇਸ ਫਾਈਲ ਹੋ ਗਿਆ ਤੇ ਪਰਸੋਂ ਨੂੰ ਇਹ ਹੀਅਰਿੰਗ ਤੇ ਆਏਗਾ ਤੇ ਪਰਸੋਂ ਨੂੰ ਅਦਾਲਤ ਦੇ ਵਿੱਚ ਇਹ ਸਾਰੇ ਪੁਆਇੰਟਸ ਦੇ ਉੱਤੇ ਅਸੀਂ ਆਪਣੀ ਗੱਲ ਰੱਖਾਂਗੇ ਤੇ ਸਾਨੂੰ ਪੂਰਨ ਆਸ ਹੈ, ਕਿਉਂਕਿ ਸਰਕਾਰਾਂ ਜਦੋਂ ਫੇਲ ਹੋ ਜਾਂਦੀਆਂ ਫਿਰ ਅਦਾਲਤਾਂ ਹੀ ਇਨਸਾਫ ਦਿੰਦੀਆਂ ਤੇ ਸਾਨੂੰ ਪੂਰਨ ਆਸ ਹੈ ਕਿ ਅਦਾਲਤ ਇਨਸਾਫ ਕਰੇਗੀ।
ਹੂੰ ਜੀ, ਜੀ, ਹੂੰ ਕਲੇਰ ਸਾਹਿਬ, ਇੱਕ ਬਾਰ-ਬਾਰ ਜ਼ਿਕਰ ਇਹ ਵੀ ਕੀਤਾ ਜਾ ਰਿਹਾ ਸੀ ਕਿ ਗਨੀਵ ਕੌਰ ਮਜੀਠੀਆ ਮੌਜੂਦਾ ਐਮਐਲਏ ਨੇ, ਤਾਂ ਬਿਨਾਂ ਸਰਚ ਵਾਰੰਟ ਤੋਂ ਜਾਂ ਸਪੀਕਰ ਦੀ ਪਰਮਿਸ਼ਨ ਤੋਂ ਬਿਨਾਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਣ ਨੂੰ ਲੈ ਕੇ ਵੀ ਆਪੱਤੀ ਜਤਾਈ ਗਈ ਸੀ। ਤੁਸੀਂ ਪਟੀਸ਼ਨ ਦੇ ਵਿੱਚ ਇਸ ਚੀਜ਼ ਨੂੰ ਵੀ ਮੈਂਸ਼ਨ ਕੀਤਾ?
ਦੇਖੋ, ਅਸੀਂ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਅਸੀਂ ਬਿਲਕੁਲ ਹਰ ਇੱਕ ਚੀਜ਼ ਨੂੰ ਮਾਨਯੋਗ ਪੰਜਾਬ ਹਰਿਆਣਾ high court 'ਚ ਰੱਖਾਂਗੇ ਕਿ ਕਿਸ ਤਰੀਕੇ ਇਲੀਗੈਲਿਟੀ ਕਮਿਟ ਹੋ ਰਹੀ ਹੈ, ਕਿਸ ਤਰੀਕੇ ਸਿਰਫ ਤੇ ਸਿਰਫ ਪੋਲੀਟੀਕਲ ਵੈਂਡੇਟਾ ਦਾ ਇਹ ਕੇਸ ਹੈ। ਸੋ ਸਾਰੀਆਂ ਗੱਲਾਂ ਅਸੀਂ ਕੋਰਟ ਦੇ ਵਿੱਚ ਰੱਖਾਂਗੇ।
ਕਲੇਰ ਸਾਹਿਬ, ਇੱਕ ਆਖਰੀ ਸਵਾਲ, ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਵੱਖ-ਵੱਖ ਪੇਜਸ ਦੇ ਉੱਤੇ ਜਾ ਕੇ, ਪਲੇਟਫਾਰਮਸ ਦੇ ਉੱਤੇ ਜਾ ਕੇ ਇਸ ਚੀਜ਼ ਦਾ ਜ਼ਿਕਰ ਕਰ ਰਹੇ ਨੇ ਕਿ ਅਸੀਂ ਤਾਂ ਐਫ ਆਈ ਆਰ ਦੇ ਵਿੱਚ ਆਲਰੇਡੀ ਮੈਂਸ਼ਨ ਕੀਤਾ ਹੋਇਆ ਹੈ ਬੀ ਐਨ ਐਸ ਐਸ ਦਾ ਅੰਡਰ ਸੈਕਸ਼ਨ ਇੱਕ ਸੌ ਤਿਹੱਤਰ, ਜੋ ਪ੍ਰੋਵੀਜ਼ਨ ਦਿੰਦਾ ਹੈ ਕਿ ਲੋੜ ਪੈਣ ਦੇ ਉੱਤੇ ਗ੍ਰਿਫਤਾਰੀ ਕੀਤੀ ਜਾ ਸਕਦੀ ਹੈ।
ਤੇ ਮੈਂ ਉਹੀ ਪੁੱਛ ਰਿਹਾ ਨਾ ਜੀ, ਗ੍ਰਿਫਤਾਰੀ ਕੀਤੀ ਕਦੋਂ? ਨੌ ਵਜੇ ਡਿਟੇਨ ਕਰਕੇ ਗਿਆਰਾਂ ਵੱਜ ਕੇ ਵੀਹ ਮਿੰਟ ਤੇ ਇਹ ਗ੍ਰਿਫਤਾਰੀ ਹੈ। ਵਿਜੀਲੈਂਸ ਦੇ ਕੇਸ ਦੇ ਵਿੱਚ, ਪੀਸੀ ਐਕਟ ਦੇ ਕੇਸ ਦੇ ਵਿੱਚ ਬਿਨਾਂ ਕੁਐਸਚਨੇਅਰ ਦਿੱਤੇ ਗ੍ਰਿਫਤਾਰੀ, suprem court ਤੋਂ ਉੱਪਰ ਹੋ ਗਈ ਵਿਜੀਲੈਂਸ। ਇਹ ਜੋ ਜੋ ਇਲੀਗੈਲਿਟੀ ਕਮਿਟ ਹੋਈ ਹੈ, ਔਰ ਮੈਂ ਹੁਣ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਕਿ ਇਹ ਅਫਸਰ ਨੇ ਜਿਹੜੇ ਜਿਹੜੇ ਸਰਕਾਰ ਦੇ ਇਸ਼ਾਰਿਆਂ ਤੇ ਸਾਰਾ ਕੁਝ ਕਰ ਰਹੇ ਨੇ, ਅਫਸਰਾਂ ਨੂੰ ਸਮਝਣਾ ਪਊਗਾ ਕਿ ਸਰਕਾਰਾਂ ਨੇ ਸ਼ੈਲਟਰ ਨਹੀਂ ਕਰਨਾ। ਹੁਣ ਇਹ ਜਿਹੜੀਆਂ ਇਲੀਗੈਲਿਟੀਜ਼ ਕਮਿਟ ਹੋਈਆਂ ਨੇ, ਇਹਦੇ ਲਈ ਉਹ ਆਪ ਹੀ ਜਵਾਬਦੇਹ ਨੇ ਜਿਹੜੇ ਲੋਕਾਂ ਨੇ ਇਲੀਗੈਲਿਟੀਜ਼ ਕਮਿਟ ਕੀਤੀਆਂ।
ਬਹੁਤ ਬਹੁਤ ਸ਼ੁਕਰੀਆ ਸਰ।
ਧੰਨਵਾਦ।
Arshdeep Singh Kaler ਜੋ ਕਿ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ ਤੇ ਬਿਕਰਮ ਸਿੰਘ ਮਜੀਠੀਆ ਦੇ ਬੜੇ ਨਜ਼ਦੀਕੀ ਨੇ, ਤੇ ਉਹਨਾਂ ਵੱਲੋਂ ਜਿੱਥੇ ਕਿਹਾ ਗਿਆ ਕਿ ਅਸੀਂ ਅਫਸਰਾਂ ਦੇ ਖਿਲਾਫ ਵੀ ਕਾਰਵਾਈ ਕਰਾਵਾਂਗੇ, ਤਿੰਨ ਜੁਲਾਈ ਨੂੰ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਏਗੀ। ਹੁਣ ਵੇਖਣਾ ਹੋਵੇਗਾ high court ਵੱਲੋਂ ਬਿਕਰਮ ਸਿੰਘ ਮਜੀਠੀਆ ਨੂੰ ਕੀ ਰਾਹਤ ਮਿਲਦੀ ਹੈ, ਇਹ ਤਿੰਨ ਜੁਲਾਈ ਦੇ ਦਿਨ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।